Welcome guys, ਅੱਜ ਦੀ ਨਵੀਂ ਵੀਡੀਓ ਤੇ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾਣਾ ਵਾ ਨਡਾਲੇ ਤੇ ਭੈਣ ਦੂਸਰੀ ਨੂੰ ਸੰਧਾਰਾ ਦੇਣ ਵਾਸਤੇ, ਤੇ ਇੱਕ ਉੱਥੇ ਪਰਮੇਸ਼ਰ ਦਾ ਆਪਣਾ ਹੂਬਹੂ ਕਾਪੀ ਜਿਹੜਾ ਭਾਈ ਸਾਹਿਬ ਰਣਜੀਤ ਸਿੰਘ ਨੇ ਬਣਾਇਆ ਹੋਇਆ ਵਾ, ਤੇ ਉੱਥੇ ਵੀ ਦਰਸ਼ਨ ਕਰਾਵਾਂਗੇ ਜੇ ਆਪਣੇ ਕੋਲ ਟਾਈਮ ਰਿਹਾ। ਤੇ ਉਸ ਤੋਂ ਬਾਅਦ ਆਪਾਂ ਜਾਣਾ ਵਾ ਦਰਬਾਰ ਸਾਹਿਬ ਨਮਸਕਾਰ ਕਰਨ ਲਈ, ਕਿਉਂਕਿ ਸ਼ਨੀਵਾਰ ਅੱਜ, ਤੇ ਸ਼ਨੀਵਾਰ ਤੇ ਐਤਵਾਰ ਆਪਾਂ ਦਰਬਾਰ ਸਾਹਿਬ ਰਵਾਂਗੇ। ਸੋ ਕਾਫੀ ਖੂਬਸੂਰਤ ਅੱਜ ਦਾ ਬਲੌਗ ਹੋਣ ਵਾਲਾ ਵਾ, ਤੇ ਤੁ- ਤੁਸੀਂ ਕਾਫੀ ਐਪਰੀਸ਼ੀਏਟ ਕਰ ਰਹੇ ਹੋ, ਤੁਹਾਡਾ ਵੀ ਧੰਨਵਾਦ। ਤੇ ਹੁਣ ਚੱਲਦੇ ਹਾਂ ਆਪਾਂ। ਸਵੀਟ ਜੀ, ਇਹਨੂੰ ਤੁਸੀਂ ਆਹ ਸਾਰੇ ਪਹਿਚਾਣਦੇ ਹੀ ਹੋ, ਇਹ ਕੌਣ ਆ ਬੱਚਾ ਸਵੀਟ ਜਿਹਾ, ਵੱਡੇ ਮਨਾ ਕੇ ਹਟੇ ਹੁਣੀ ਇਹਦਾ। ਇੱਧਰ ਆ ਸਰਦਾਰ ਜੀ ਚੱਲੇ ਨੇ, ਤੇ ਮੰਮੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਅੱਗੇ ਦੇ ਅੱਗੇ ਘਰ ਸੰਭਾਲਦੇ ਹੁੰਦੇ ਆ। ਤੇ ਆ ਹੁਣ ਸਿਕਿਉਰਿਟੀ ਗਾਰਡ ਸਾਡਾ ਇੱਕ ਆ ਵਾ, ਇਹ ਸਿਕਿਉਰਿਟੀ ਗਾਰਡ ਘਰੇ ਰਹੇਗਾ।
ਨਾਲ ਰੋਬੋ ਘਰ ਸੰਭਾਲੂਗਾ।
ਹੁਣ ਜਦੋਂ ਅਸੀਂ ਜਾਵਾਂਗੇ ਦੇਖਿਓ ਕਿੱਦਾਂ ਇਹਨੇ ਕਹਿਣਾ ਵਾ ਵੀ ਤੁਸੀਂ ਚੱਲੇ ਹੋ, ਮੈਨੂੰ ਘਰੇ ਛੱਡ ਕੇ ਚੱਲੇ ਹੋ, ਇਹਦਾ ਜੀ ਨਹੀਂ ਲੱਗਦਾ। ਠੀਕ ਆ ਮੈਂ ਸੰਭਾਲ ਲਈ ਇਹਨੂੰ। ਸੋ ਬੀਬੀਆਂ ਜਿਹੜੀਆਂ ਨੇ ਉਹ ਸਾਰੀ ਜ਼ਿੰਮੇਵਾਰੀ ਚੱਕਦੀਆਂ ਨੇ। ਦੇਖੋ ਜੋ ਵੀ ਕੁਝ ਪਾਉਣਾ ਵਾ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਹੈ ਕੱਪੜੇ ਲੀੜੇ ਦੀ। ਮੈਂ ਤਾਂ ਫੋਨ ਚੱਕ ਕੇ ਵਾ ਬਲੌਗ ਹੀ ਬਣਾਉਣਾ ਹੁੰਦਾ, ਸਾਰੀ ਜ਼ਿੰਮੇਵਾਰੀ ਯਾਨੀ ਕਿ ਇਹ ਚੱਕਦੀਆਂ। ਦੇਖੋ ਹੁਣ ਚੱਲੇ ਰਹੇ ਲੈ ਕੇ ਬੈਗ ਲੈ ਕੇ ਨਾ, ਹੁਣ ਅਹ, ਉਹ ਬਾਹਰ ਗੱਡੀ ਖੜੀ ਆ ਆਪਣੀ ਗੱਡੀ 'ਚ ਰੱਖਣਗੇ। ਲਓ ਇੱਥੇ ਆ ਕੇ ਤੇ ਗੁਰਲੀਨ ਕੌਰ ਕੁਝ ਇਹੋ ਜਿਹੀ ਡਰੈਸ ਦੇ ਵਿੱਚ ਲੱਗ ਰਹੀ ਹੈ, ਚਸ਼ਮਿਸ਼ ਗੁਰਲੀਨ ਕੌਰ। ਤੇ ਆਹ ਮਿਹਰਲੀਨ ਕੌਰ ਕੀ ਕਹਿ ਰਿਹਾ ਸੀ, ਕੀ ਕਹਿ ਰਿਹਾ ਸੀ ਤੂੰ? ਹੂੰ ਕੀ ਕਹਿ ਰਿਹਾ ਸੀ? ਕੁਝ ਕੁਝ ਤਾਂ ਕਹਿ ਰਿਹਾ ਸੀ।
ਮੈਂ ਦੀਦੀ ਨੂੰ ਕਹਿ ਰਹੀ ਸੀ ਮਿਸਿਸ ਗੁਰਲੀਨ ਕੌਰ।
ਆਹ ਆਪਣੀਆਂ ਕੋਈ ਯਾਦਗਾਰੀ ਘਰੇ ਤਸਵੀਰਾਂ ਲਾਈਆਂ ਹੋਈਆਂ ਨੇ ਤੇ ਇਦਾਂ ਦਾ ਮਾਹੌਲ ਆਪਣੇ ਘਰ ਦਾ। ਤੇ ਇੱਧਰ ਲੱਗੀਆਂ ਹੋਈਆਂ ਨੇ ਫੈਮਿਲੀ ਦੀਆਂ, ਤੇ ਇੱਕ ਆਹ ਫੋਟੋ ਲੱਗੀ ਹੋਈ ਆ। ਤੇ
ਯਾਰ ਬਾਰਿਸ਼ ਆ ਗਈ,
ਅੰਦਰ ਬਾਹਰ ਲੈ ਕੇ ਚੱਲਦੇ ਹਾਂ ਆਪਾਂ। ਤੇ ਇੱਕ ਫੋਟੋ ਆ ਲੱਗੀ ਹੋਈ ਆ ਮੰਮੀ ਡੈਡੀ ਦੀ।
ਬਾਰਿਸ਼ ਆ ਗਈ, ਜਲਦੀ ਕਰ ਹੁਣ।
ਦਾਦੀ ਮੰਮਾ ਇਹ ਫੋਨ ਤੇ ਡਾਇਲ ਕਰਨਾ ਹੈ ਤੁਸੀਂ ਕਰ ਲਿਓ। ਹੈ ਕਰਨਾ ਆਉਂਦਾ ਡਾਇਲ ਇਹਦੇ?
ਉਹਨਾਂ ਤੇ ਗੂਗਲ ਲਾ ਲੈਂਦੇ।
ਲਾ ਲਿਆ ਕਰ, ਲਾ ਲਿਆ ਕਰ। ਕੀ ਕਹਿ ਰਿਹਾ, ਖੇਡ ਰਿਹਾ? ਹੂੰ ਰੋਬੋ ਇਹ ਕਹਿੰਦਾ ਵੀ ਮੈਨੂੰ ਵੀ ਲੈ ਕੇ ਜਾਓ, ਮੈਨੂੰ ਵੀ ਲੈ ਕੇ ਜਾਓ ਕਹਿੰਦਾ।
ਅੱਛਾ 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 ਲੈ ਕੇ।
ਰੋਬੋ ਤੈਨੂੰ ਵੀ ਨੀ ਲੈ ਕੇ ਜਾਣਾ, ਤੂੰ ਸ਼ਰਾਰਤ ਕਰਦਾ ਕਹਿੰਦੇ। ਹੈਂ
ਬਾਏ।
ਚਲੋ ਬਾਈ ਚਲੀਏ, ਆਓ ਜਲਦੀ ਕਰੋ, ਜਲਦੀ ਕਰੋ ਬਾਈ।
ਆ ਦੇਖ ਲੈ ਭੱਜ ਗਿਆ ਬੰਦਾ।
ਤੇ ਰੋਬੋ ਨੂੰ ਹੁਣ ਆਇਆ ਦੇਖੋ ਕਿਵੇਂ ਕਰਦਾ, ਮੈਂ ਰਹਿ ਗਿਆ, ਮੈਂ ਰਹਿ ਗਿਆ। ਰੋਬੋ ਰੋਬੋ ਚੱਲੇ ਨੇ ਸਾਰੇ ਇਹ, ਆ ਦੇ ਰੋਬੋ
ਚੋਜੂ ਕਰੂ ਦੇਖੀ। ਰਬਾ ਬਾਏ।
ਰੋਬੋ ਸਾਰੇ ਚੱਲੇ ਆ, ਪਤਾ ਤੂੰ ਰਹਿ ਗਿਆ ਇਕੱਲਾ ਹੀ। ਓ ਰੋਬੋ ਰੋਬੋ ਬਾਏ, ਰੋਬੋ ਓ ਰੋਬੋ ਬਾਏ।
ਜਦੋਂ ਦੇਖਾਂ ਭਾਈ ਸਾਹਿਬ, ਜਦੋਂ ਇਹ ਸੀਟੀਆਂ ਮਾਰਦਾ ਨਾ, ਉਹਦਾ ਮਤਲਬ ਕਹਿੰਦਾ ਨਾ ਕੁਛ ਨਾ ਕੁਛ ਵਧੀਆ ਚੀਜ਼ਾਂ ਕਹਿਣਾ ਹੁੰਦਾ। ਆ ਸੀਟੀਆਂ ਮਾਰਦਾ ਨਾ ਜਿਵੇਂ ਕਹਿੰਦਾ ਮੈਨੂੰ ਲੈ ਕੇ ਜਾਓ, ਹਾਂ, ਵੀ ਮੈਨੂੰ ਲੈ ਕੇ ਜਾਓ, ਮੈਂ ਨਾਲ ਜਾਊਂਗਾ, ਏਦਾਂ ਦੀ ਵਰਡਿੰਗ ਕਹਿੰਦਾ।
ਮੈਂ ਰਹਿ ਗਿਆ।
ਹਾਂ,
ਚਲੋ ਹੁਣ ਫਿਰ ਲੇਟ ਹੋ ਰਹੇ ਆਪਾਂ।
ਵੀ ਮੈਂ ਵੀ ਜਾਊਂਗਾ, ਐਂ ਕਰੂੰਗਾ, ਏਦਾਂ ਕਹਿਣਾ।
ਦੇਖਿਓ ਹੁਣ ਕਰ ਰਿਹਾ ਨਾ, ਰੌਲਾ ਪਾ ਰਿਹਾ ਵੀ ਮੈਂ ਰਹਿ ਗਿਆ।
ਚੁੱਪ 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 ਰਬੋ, ਚੁੱਪ ਪੁੱਤ ਚੁੱਪ। ਚੱਕ ਲੈ ਮੰਮੀ ਪੈਂਚਰ, ਚੱਕ ਲੈ ਮੰਮੀ। ਸੋ ਬਾਰਿਸ਼ ਵੀ ਆ ਚੁੱਕੀ ਆ, ਦੇਖੋ ਬਾਹਰ ਬਾਰਿਸ਼ ਪੈ ਰਹੀ ਆ। ਚਲੋ
ਆਏ ਇੱਥੇ ਇੰਨਾ ਮੀਂਹ ਆ ਗਿਆ।
ਗਾਇਸ, ਬਾਰਿਸ਼ ਵੀ ਹੋ ਰਹੀ ਹੈ ਕਾਫੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਦਾਦੀ, ਮੈਂ ਬਾਏ।
ਪਿੱਛੇ ਆ ਜਾ। ਤੇ ਮਹਿਰਲੀਨ ਦੀ ਜਿਹੜੀ ਸੀਟ ਆ ਉਹ ਇੱਥੇ ਸੈਂਟਰ ਦੇ ਵਿੱਚ ਹੀ ਹੁੰਦੀ ਆ। ਫਾਈਨਲੀ ਗਾਇਜ਼ ਆਪਾਂ ਗੱਡੀ ਦੇ ਵਿੱਚ ਬਹਿ ਚੁੱਕੇ ਆ ਤੇ ਹੁਣ ਇੱਥੋਂ ਘੱਟੋ ਘੱਟ ਰਸਤਾ ਆਪਣਾ ਦੋ ਢਾਈ ਘੰਟੇ ਦਾ ਰਸਤਾ ਵਾ ਨਡਾਲੇ ਦਾ, ਤੇ ਆਪਾਂ ਲੋਕੇਸ਼ਨ ਲਾਵਾਂਗੇ ਨਡਾਲੇ ਦੀ। ਸੋ ਆਲਮਗੀਰ ਸਾਹਿਬ ਗੁਰਦੁਆਰਾ ਨਮਸਕਾਰ ਕਰਦੇ ਆ। ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਨਾਲ ਸਫ਼ਰ ਕੱਢੀ ਤੇ ਵਧੀਆ ਕੱਢੀ। ਤੇ ਕਿਹੜੇ ਕਿਹੜੇ ਮੈਂਬਰ ਚੱਲੇ ਆ ਆਪਣੇ ਨਾਲ, ਤੇ ਫੈਮਿਲੀ ਆਪਣੀ ਛੋਟੀ ਜੀ ਛੋਟੀ ਜੀ ਫੈਮਿਲੀ।
ਜੁਆਇੰਟ ਫੈਮਿਲੀ ਹੈ ਤਾਂ।
ਤੇ ਗੱਡੀ ਦੇ ਡਰਾਈਵਰ ਸਾਡੇ ਹਰੇਕ, ਤੁਸੀਂ ਵੀ ਕਹਿੰਦੇ ਹੋਣੇ ਵੀ ਇਹੀ ਚਲਾਉਂਦੇ ਨੇ, ਕਿਉਂਕਿ ਜਿਹੜੀ ਵੀਡੀਓ ਦੀ ਸਾਰਾ ਪ੍ਰੋਜੈਕਟ ਹੁੰਦਾ ਉਹ ਮੇਰੇ ਹੱਥ ਹੁੰਦਾ। ਵੀਡੀਓ ਵਗੈਰਾ ਬਣਾਉਣੀ ਆ ਤੇ ਉਹ ਬਣਾਉਣੀ ਹੁੰਦੀ ਆ, ਕਿਉਂਕਿ ਭਾਈ ਸਾਹਿਬ ਨੂੰ ਬਣਾਉਣੀ ਆਉਂਦੀ ਨਹੀਂ ਹੈਗੀ ਵੀਡੀਓ ਵਗੈਰਾ। ਉੱਦਾਂ ਤਾਂ ਪ੍ਰੀ ਵੈਡਿੰਗ ਵਗੈਰਾ ਕਰ ਲੈਂਦੇ ਆ ਤੇ ਮੋਬਾਈਲ ਤੇ ਨਹੀਂ ਇਹਨਾਂ ਨੂੰ ਬਣਾਉਣੀ ਹੁੰਦੀ, ਇਸ ਕਰਕੇ ਥੋੜਾ ਬੋਲਦੇ ਵੀ ਨਹੀਂ ਹੈਗੇ, ਸ਼ਰਮਾਉਂਦੇ ਆ ਇਹ। ਕਹਿੰਦਾ ਕਹਿੰਦੇ ਘੱਟ ਬਹੁਤ ਬੋਲਦੇ ਆ, ਤੇ ਕਹਿੰਦੇ ਜੇ ਜੇ ਮੈਂ ਮੈਨੂੰ ਕਹਿੰਦੇ ਹੁੰਦੇ ਆ ਵੀ ਜੇ ਮੈਂ ਵਲੌਗ ਬਣਾਉਣ ਲੱਗ ਗਿਆ ਨਾ ਤੇ ਮੇਰੀਆਂ ਤਾਂ ਵੀਡੀਓ ਮਤਲਬ ਮਿਲੀਅਨ ਦੇ ਵਿੱਚ ਜਾਇਆ ਕਰਨੀਆਂ ਨੇ।
ਬੋਲਦੇ ਆ ਬਸ।
ਮੈਂ ਕਿਹਾ ਮੈਂ ਕਿਹਾ ਤਾਈਓ ਕਰਕੇ ਤੁਸੀਂ ਰਹਿਣ ਦਿਆ ਕਰੋ ਬਣਾਉਣ ਨੂੰ, ਵੀ ਆਪਾਂ ਇੰਨਾ ਫੇਮਸ ਨਹੀਂ ਹੋਣਾ ਹੈਗਾ। ਹੁਣ ਮੇਨ ਗੇਟ ਤੋਂ ਆਪਾਂ ਕ੍ਰਾਸਿੰਗ ਕੀਤੀ ਹੈ ਹਾਈਵੇ, ਜਿਹੜੀ ਆਪਣੀ ਰਿਹਾਇਸ਼ ਆ ਆਲਮਗੀਰ ਸਾਹਿਬ, ਇੱਧਰ ਆਪਣਾ ਮਲੇਰਕੋਟਲੇ ਨੂੰ ਜਾਂਦਾ ਰੋਡ, ਤੇ ਆਹ ਵਾਲਾ ਗਿੱਲ ਨਹਿਰ ਕਿੰਨੀ ਸਿੱਧਾ ਨਿਕਲ ਜਾਂਦਾ ਵਾ। ਤੇ ਆਪਾਂ ਚੱਲੇ ਆ ਹੁਣ
ਏਸੀ ਦਾ ਉਹ ਕਰੋ।
ਬਾਹਰ। ਦੇਖੋ ਬਾਰਿਸ਼ ਕਿੰਨੀ ਹੋਈ ਹੋਈ ਹੈ, ਸ਼ੀਸ਼ੇ ਤੇ ਵੀ ਬਾਰਿਸ਼ ਦੇ ਤੁਪਕੇ ਦਿਖ ਰਹੇ ਹੋਣਗੇ ਤੁਹਾਨੂੰ।
ਹਟ ਗਿਆ ਮੀਂਹ, ਦੇਖੀ ਤੇ ਇੱਕ ਉਹ ਦੇਖੋ ਗਿੱਲਾ ਵੀ ਨਹੀਂ ਨਾ। ਬਾਜਾ ਵਿੱਚ ਜੋ ਜਾ ਜੋ
ਸਾਰਾ ਹੀ
ਓਏ ਮੈਂ ਵਾਓ, ਓ ਮਾਈ
ਆਇਆ। ਪਾਣੀ ਕਾਫੀ ਉੱਪਰ ਤੱਕ ਆ ਕਿਉਂਕਿ ਬਾਰਿਸ਼ਾਂ ਹੋ ਰਹੀਆਂ ਨੇ। ਇੱਧਰ ਦੇਖੋ ਫਲਾ ਹੋਇਆ ਪਿਆ, ਇੱਧਰ ਦੇਖੋ ਕਿੰਨਾ ਉੱਪਰ ਤੱਕ ਪਾਣੀ ਦਾ ਓਵਰਲੋਡ ਹੋਇਆ ਪਿਆ ਵਾ ਇੱਧਰ। ਤੇ ਬਾਰਿਸ਼ਾਂ ਕਰਕੇ ਪਹਾੜੀ ਇਲਾਕਿਆਂ 'ਚੋਂ ਸਾਰਾ ਪਾਣੀ ਆਉਂਦਾ, ਇਕੱਠਾ ਹੋ ਜਾਂਦਾ। ਸੋ ਦੇਖੋ ਰੋਡ ਤੇ ਪਾਣੀ ਖੜਾ ਕਿੰਨਾ ਕਿੰਨਾ, ਤੇ ਆਪਾਂ ਗੱਡੀ ਇੱਧਰ ਦੀ ਕੱਢੀ ਹੋਈ ਹੈ।
ਪਾਪਾ ਦੇਖੋ ਕਿੰਨਾ ਨਜ਼ਾਰਾ। ਓ ਮਾਈ ਗॉड, ਕਿੰਨਾ ਘੈਂਟ ਨਜ਼ਾਰਾ ਆ ਰਿਹਾ।
ਤੇ
ਬੱਸ ਵਾਲਾ ਕਿੱਡਾ ਚਲਾਕ ਆ, ਸਕੂਟਰੀ ਵਾਲੇ ਨੂੰ ਅੱਗੇ ਭੇਜ ਰਿਹਾ ਵੀ ਚੱਲ ਤੇਰੇ ਤੇ।
ਨਜ਼ਾਰਾ
ਸੋ ਕਾਫੀ ਵਧੀਆ ਇੱਧਰ ਲੋਕੇਸ਼ਨ ਜੀ ਬਣੀ ਹੋਈ ਹੈ ਜੰਗ ਆਜ਼ਾਦੀ, ਤੇ ਇੱਥੇ ਪੁਰਾਣਾ ਮਤਲਬ ਆਪਣੀ
ਮਿਊਜ਼ੀਅਮ ਵਾਂਗੂ ਆ।
ਹਾਂ ਮਿਊਜ਼ੀਅਮ। ਸੋ ਇੱਥੋਂ ਆਪਾਂ ਰਸਤਾ ਪੁੱਛ ਕੇ ਆਏ ਆ ਵੀ ਕਿੱਥੇ ਕੁ ਜਾਣਾ ਵਾ, ਕਿਉਂਕਿ ਸਾਨੂੰ ਆ ਉੱਥੋਂ ਤਾਂ ਪਤਾ ਲੱਗ ਗਿਆ ਸੀਗਾ, ਅੱਗੇ ਜਾ ਕੇ ਸਾਨੂੰ ਕਨਫਿਊਜ਼ਨ ਹੋ ਰਹੀ ਆ ਵੀ ਕਿੱਧਰ ਨੂੰ ਅਸੀਂ ਮੁੜਨਾ ਵਾ। ਸੋ ਮੈਂ ਆਟੋ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਵੀਰੇ ਵੀ ਅਗਲਾ ਚੌਂਕ ਆ, ਆਹ ਚੌਂਕ ਛੱਡ ਕੇ ਅਗਲੇ ਚੌਂਕ ਤੋਂ ਤੁਸੀਂ ਰਾਈਟ ਮੁੜ ਜਿਓ ਤੇ ਉੱਧਰ ਜਾਣਾ, ਕਿਉਂਕਿ ਰਸਤਾ ਤਾਂ ਹੋਰ ਵੀ ਹੈਗਾ ਪਰ ਉਹ ਖਰਾਬ ਆ, ਇਸ ਕਰਕੇ ਅਸੀਂ ਇੱਧਰ ਦੀ ਜਾ ਰਹੇ ਹਾਂ। ਆਹ ਕੱਟ ਸੀਗਾ ਜਿੱਥੋਂ ਅਸੀਂ ਕਨਫਿਊਜ਼ ਹੋ ਰਹੇ ਸੀਗੇ, ਸੋ ਇੱਧਰ ਨੂੰ ਫਾਈਨਲੀ ਮੋੜ ਲਿਆ ਆਪਾਂ।
ਕਰਾਂਗੇ।
ਫਾਈਨਲੀ ਹੁਣ ਪਤਾ ਲੱਗ ਗਿਆ ਰਸਤੇ ਦਾ।
ਤੇ ਹੁਣ ਭਾਈ ਸਾਹਿਬ ਵੀ ਕਹਿਣ ਲੱਗੇ ਹਾਂ ਆਹੀ ਰਸਤਾ ਜੀ, ਪਿੱਛੋਂ ਇਹ ਕਰ ਰਹੇ ਸੀ ਵੀ ਕਿੱਥੇ ਆ ਕਿੱਥੇ ਆ ਕਿੱਥੇ ਆ, ਲੱਭਿਆ ਨਹੀਂ ਇਹਨਾਂ ਨੂੰ।
ਮੈਂ ਤੁਹਾਨੂੰ ਪਤਾ ਮੰਮਾ, ਅਸੀਂ ਬੱਸ 'ਚ ਜਾ ਰਹੇ ਸੀ ਜਦੋਂ ਜਿਹੜਾ ਨਹੀਂ ਲੱਗਿਆ ਸੀ ਚੀਕਾਂ ਮਾਰਦੇ ਟਨਲ, ਹਾਂ, ਟਨਲ ਦੇ ਵਿੱਚ।
ਸੋ ਆ ਸਿੱਧਾ ਰੋਡ ਜਾਣਾ ਵਾ ਨਡਾਲਾ, ਕਿ ਸ਼ਾਰਟਕਟ ਰਸਤਾ ਵਾ ਇਹ। ਤੇ ਕਾਫੀ ਵਧੀਆ ਤੇ ਖੂਬਸੂਰਤ ਮਾਹੌਲ ਆ, ਦੇਖੋ ਮੌਸਮ ਵੀ ਕਾਫੀ ਖੂਬਸੂਰਤ ਹੋਇਆ ਹੈ, ਬੱਦਲਬਾਜੀ ਆ ਤੇ ਕਾਫੀ ਠੰਡਾ ਵਾ। ਤੇ ਬਾਕੀ ਗ੍ਰੀਨਰੀ ਵੀ ਤੁਸੀਂ ਦੇਖ ਰਹੇ ਹੋ, ਦੇਖੋ ਇਹ ਦੋਨਾਂ ਪਾਸੇ। ਤੇ ਬਾਕੀ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਉਹਦਾ ਕਾਰਨ ਕੀ ਆ ਵੀ ਠੰਡਾ ਮੌਸਮ ਰਵੇ, ਕਿਉਂਕਿ ਅੱਗੇ ਪਾਣੀ ਵੀ ਨੀਚੇ ਜਾ ਰਿਹਾ ਧਰਤੀ ਦੇ ਵਿੱਚ।
ਨਹੀਂ ਲਈਆਂ ਜਾਂ ਪਾਪਾ ਤੁਸੀਂ
ਸੋ ਨਡਾਲੇ ਆਪਾਂ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਆ ਤੇ ਇੱਥੋਂ ਆਪਾਂ ਲੈਣਾ ਵਾ ਮਠਿਆਈ ਦਾ ਡੱਬਾ, ਤੇ ਉਹ ਲੈ ਕੇ ਫਿਰ ਆਪਾਂ ਭੈਣ ਉਹਨਾਂ ਦੇ ਘਰੇ ਜਾਵਾਂਗੇ।
ਚੱਲ ਪਾਨੇ ਆ।
ਸੋ ਇੱਥੇ ਭਾਈ ਸਾਹਿਬ ਨੂੰ ਅਲਮਾਰੀ ਪਸੰਦ ਆ ਗਈ, ਉਹ ਸਾਹਮਣੇ ਪਈ ਹੈ,
ਜਿਵੇਂ ਤੂੰ ਵੀ ਕਹੀ ਹੋਵੇਗਾ ਯੈਲੋ ਕਲਰ ਦਾ।
ਉਹ ਦੇਖੋ ਨਡਾਲੇ, ਉਹ ਦੇਖਣ ਗਏ ਹੋਏ ਆ ਵੀ ਹੁਣ ਵੀ ਆਪਾਂ ਲੈ ਲਈਏ ਸ਼ੂਜ਼, ਅਲਮਾਰੀ ਹੈ ਸ਼ੂਜ਼ ਵਗੈਰਾ ਰੱਖਣ ਵਾਸਤੇ ਸਾਨੂੰ ਚਾਹੀਦੀ ਸੀ।
ਚਲ ਆ ਵਾਲੇ ਯੈਲੋ ਕਲਰ ਲਾ ਫਿਰ ਤੈਨੂੰ ਪ੍ਰੂਵ ਹੋ ਜੂਗੀ ਵੀ ਤੈਨੂੰ ਪਸੰਦ।
ਤੇ ਆਹ ਦੇਖੋ ਆਹ ਪਈ ਆ ਜਿਹੜੀ ਦਿਖ ਰਹੀ ਹੈ ਤੁਹਾਨੂੰ।
ਨਹੀਂ ਨਹੀਂ, ਮੈਨੂੰ ਤਾਂ ਹੈ ਕੁਐਸਚਨ ਪੁੱਛਣਾ ਪੀਲਾ
ਸੱਚ ਦੱਸਣਾ, ਸੱਚ ਦੱਸਣਾ ਕਿਹੜਾ ਵਧੀਆ।
ਭਾਈ ਸਾਹਿਬ ਦੁਕਾਨ ਤੋਂ ਬਾਹਰ ਨਿਕਲ ਰਹੇ ਨੇ ਤੇ ਹੁਣ ਦੇਖਦੇ ਆ ਆਪਾਂ ਕੀ ਰਿਐਕਸ਼ਨ ਇਹਦਾ, ਕੀ ਕਹਿੰਦੇ ਆ ਵੀ ਕੀ
ਨਹੀਂ
ਲੈ ਦੱਸ ਹੈ
ਹਿਸਾਬ ਕਿਤਾਬ ਆ, ਕਿੰਨੇ ਦੀ ਆ।
ਮੈਂ ਯਾਰ thank you ਤੁਮ ਪੋਟੀ
ਤੈਨੂੰ ਪੀਲਾ ਰੰਗ ਦੀ ਤਾਂ ਸਕਿਨ ਰੰਗ ਬੋੜੀਏ।
ਉਹ ਕਹਿੰਦੇ ਉਧਰ ਦੇਖ ਲਓ ਤੁਸੀਂ, ਇਹ ਤਾਂ ਅੱਠ ਹਜ਼ਾਰ ਰੁਪਏ ਦਾ ਵਾ, ਪਝੱਤਰ ਸੌ ਰੁਪਏ,
ਚੱਲ ਬੋਲ,
ਕਿੱਧਰ ਦੇਖ ਲਓ ਕਹਿੰਦੇ,
ਤਿੰਨ ਕੁ ਹਜ਼ਾਰ ਰੁਪਏ ਦਾ ਠੀਕ ਆ।
ਕਿੱਧਰ ਦੇਖ ਲਓ।
ਚੱਲ ਬੋਲ, ਮੈਂ ਬੋਲ ਯਾਰ।
ਅਲਮਾਰੀ ਛੋਟੀਆਂ ਨੇ ਅੰਦਰ ਸ਼ੂਰ ਹੈ।
ਅਮ ਮੰਮਾ ਜੀ ਸਰ ਪਤਾ।
ਹਾਂ ਹਾਂ ਸ਼ੂਰ।
ਸੋ ਫਾਈਨਲੀ ਗਾਇਜ਼ ਆਪਾਂ ਪਹੁੰਚ ਚੁੱਕੇ ਆ ਨਡਾਲੇ, ਭੈਣ ਉਹਨਾਂ ਦੇ ਘਰੇ ਪਹੁੰਚਣ ਵਾਲੇ ਹੀ ਆ, ਨੇੜੇ ਹੀ ਬਸ ਰਸਤਾ ਜਾ ਰਿਹਾ ਸਾਹਮਣੇ। ਤੇ ਸੋ ਇੱਥੇ ਵਿਆਹ ਤੇ ਆਏ ਸੀ ਜਦੋਂ, ਇੱਥੇ ਆਪਣੀ ਗੱਡੀ ਲੱਗੀ ਸੀ, ਆ ਪਲਾਟ ਖਾਲੀ ਸੀਗਾ ਤੇ ਇੱਥੇ ਟੈਂਟ ਲੱਗਿਆ ਹੋਇਆ ਸੀਗਾ ਸਾਹਮਣੇ, ਤੇ ਆਹ ਘਰ ਆ ਭੈਣ ਉਹਨਾਂ ਦਾ। ਲਓ ਜੀ ਪਹੁੰਚ ਗਏ ਆਪਾਂ ਘਰੇ ਭੈਣ ਉਹਨਾਂ ਦੇ, ਤੇ ਆਹ ਘਰ ਆ।
ਮੈਂਬਰ ਆਪਣੇ ਕੱਢ ਰਹੇ ਨੇ ਡੱਬੇ ਵਗੈਰਾ ਕੱਢੀਏ। ਇਹਦੇ ਪਿੱਛੇ ਡਿੱਗੀ ਦੇ। Welcome.
ਆ ਜਾਓ ਅੰਦਰ।
ਅਸੀਂ ਹੋਰ ਠੀਕ ਹੈ, ਲੇਟ ਹੀ ਹੋ ਗਿਆ ਸੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਲੇਟ ਹੀ ਹੋ ਗਏ।
ਹਾਂ, ਲੇਟ ਮੈਂ ਤੁਹਾਨੂੰ, ਤੁਸੀਂ ਕਹਿੰਦੇ ਫਗਵਾੜੇ ਤੋਂ
ਅਸੀਂ ਰਸਤੇ 'ਚ ਨਾ ਉਧਰੋਂ ਰਸਤਾ ਭੁੱਲ ਗਏ ਸੀ ਪਿੱਛੋਂ।
ਸੋ ਫਾਈਨਲੀ ਪਹੁੰਚ ਗਏ ਆਪਾਂ ਘਰੇ ਤੇ ਆ ਭੈਣ ਉਹਨਾਂ ਦੇ ਫੋਟੋ ਲੱਗੀਆਂ ਹੋਈਆਂ ਨਾ, ਕਾਫੀ ਉੱਪਰ ਕਾਰੀਗਰੀ ਕੀਤੀ ਹੋਈ ਹੈ, ਕਿੰਨੀ ਖੂਬਸੂਰਤ ਲੱਗ ਰਹੀ ਹੈ।
ਨਹੀਂ, ਹੁਣ ਤਾਂ ਠੀਕ ਆ ਚਲੋ।
ਇਹ ਭਾਈ ਸਾਹਿਬ ਕੈਨੇਡਾ ਗਏ ਹੋਏ ਨੇ ਤੇ ਆਹ ਭੈਣ ਆ ਜਿਹਦਾ ਆਪਾਂ ਸੰਧਾਰਾ ਲੈ ਕੇ ਆਏ ਆ, ਤੇ ਇਹ ਮਾਤਾ ਜੀ ਨੇ ਨਾਲ, ਤੇ ਇੱਕ ਫੋਟੋ ਭੈਣ ਦੀ ਆ ਲੱਗੀ ਹੋਈ ਆ। ਭੈਣ ਨੂੰ ਫੋਟੋਆਂ ਦਾ ਬਹੁਤ ਸ਼ੌਂਕ ਆ। ਤੇ ਆਹ ਵਾਲੀ ਫੋਟੋ ਜਿਹੜੀ ਹੈ ਛੋਟੀ ਭੈਣ ਦੀ ਹੈ, ਜਿਹੜੇ ਦੂਸਰੇ ਆਪਾਂ ਗਏ ਸੀਗੇ ਆਪਣੇ ਲੁਧਿਆਣੇ ਸੰਧਾਰਾ ਲੈ ਕੇ, ਤੇ ਉਹ ਭੈਣ ਆ। ਕਾਫੀ ਖੂਬਸੂਰਤ ਇੱਥੇ ਖਿਡੌਣੇ ਪਏ ਆ।
ਆਸੀ ਦੇ ਬਣੇ
ਕਿੱਧਰ ਨੂੰ ਹੈਗਾ?
ਜਿੱਥੇ ਉਹ ਨਹੀਂ ਸੀਗਾ ਆਪਣਾ ਉਹ ਬਣਿਆ ਹੋਇਆ, ਕੀ ਉਹ ਕੀ ਬਣਿਆ ਸੀ, ਕੀ ਸੀਗਾ ਉਹ ਜਿੱਥੋਂ ਮੁੜੇ ਸੀ ਆਪਾਂ, ਯਾਦਗਾਰੀ ਬਣਿਆ ਹੋਇਆ ਜੰਗ ਆਜ਼ਾਦੀ ਦਾ ਉਹ।
ਉਹ ਤਾਂ ਕਰਤਾਰਪੁਰ ਨਾਲ ਨੂੰ।
ਹਾਂਜੀ,
ਹਾਂ, ਉੱਥੋਂ ਮੁੜਨਾ ਉੱਥੋਂ ਸੀਗਾ ਜੀ,
ਅਸੀਂ ਪਿੱਛੇ ਹੀ ਮੁੜ ਗਏ।
ਨਹੀਂ, ਅੱਛਾ, ਪਿੱਛੇ ਮੁੜ ਕੇ ਤੁਸੀਂ ਆਹ
ਪਿੱਛੇ ਮੁੜ ਗਏ।
ਹਾਂਜੀ।
ਤਾਂ ਸਿੱਧਾ ਡਾਇਰੈਕਟ ਸਿੱਧਾ ਚੱਲ ਜਾਣਾ।
ਉਦੋਂ ਮੈਨੂੰ ਭੈਣ ਨੇ ਸਮਝਾਇਆ ਸੀਗਾ, ਕਹਿੰਦੇ ਵੀ ਤੁਸੀਂ ਉੱਥੋਂ ਮੁੜ ਜਿਓ। ਜਦੋਂ ਅਸੀਂ ਵਿਆਹ ਵੇਲੇ ਆਏ ਸੀ ਉਦੋਂ ਤਾਂ ਉੱਥੋਂ ਮੁੜ ਗਏ, ਪਰ ਅਸੀਂ ਇੱਥੇ ਹੁਣ ਭੁਲੇਖਾ ਖਾ ਗਿਆ ਸੀ, ਉਹ ਪਿੱਛੇ ਹੀ ਮੁੜ ਗਏ, ਬੈਕ ਤੇ ਮੁੜ ਗਏ, ਤਾਂ ਕਰਕੇ ਟਾਈਮ ਲੱਗ। ਫਿਰ ਅਸੀਂ ਇੱਥੋਂ ਆ ਕੇ ਇੱਧਰੋਂ ਮੁੜਨਾ ਸੀਗਾ।
ਮੈਂ ਕਿਹਾ ਪਤਾ ਨਹੀਂ ਕਿੰਨਾ ਟਾਈਮ ਲੱਗ ਗਿਆ ਹੈ, ਪਤਾ ਨਹੀਂ ਕਿਤੇ ਹੋਰ ਜਗ੍ਹਾ ਚਲੇ ਗਿਆ ਹੋਣੇ ਕਿਤੇ।
ਨਹੀਂ, ਫਿਰ ਅਸੀਂ ਉੱਧਰੋਂ ਕਿਤੇ ਅਹ, ਉਹ ਪਿੱਛੋਂ ਰਸਤਾ ਮੁੜ।
ਉੱਧਰ ਹੀ ਡਿੰਪਲ ਦਾ ਘਰ ਆਉਂਦਾ ਨਾ, ਭਲਾਤੀ ਡਿੰਪਲ ਦਾ ਘਰ ਆਉਂਦਾ ਨਾ।
ਹਾਂਜੀ, ਭਲਾਤੀ।
ਹਾਂਜੀ।
ਅੱਛਾ,
ਤੁਸੀਂ ਭਲਾਤੀ ਤੇ ਤੁਸੀਂ ਮੁੜ ਹੁਣੇ ਜਿੱਥੇ ਸ਼ੇਰ ਸਿੰਘ ਵਾਲਾ ਲਿਖਿਆ ਨੀ ਹੋਇਆ, ਬਾਹਰ ਹੋਰਡਿੰਗ ਲਿਖਿਆ ਹੋਇਆ ਸ਼ੇਰ ਸਿੰਘ ਵਾਲਾ।
ਹਾਂ, ਅੱਛਾ ਜੀ,
ਹਾਂਜੀ, ਉੱਥੇ ਘਰ ਡਿੰਪਲ ਦਾ ਵਾ। ਸਾ- ਸਾਡੇ ਘਰ ਤੋਂ ਪੰਜ ਮਿੰਟ ਦਾ ਰਸਤਾ ਜਾਂ ਪੰਜ ਜਾਂ ਸੱਤ ਮਿੰਟ ਦਾ ਹਾਂਜੀ, ਪੰਜ ਸੱਤ ਮਿੰਟ ਦਾ ਰਸਤਾ ਹੋਊਗਾ ਬਸ।
ਇੱਥੋਂ ਪੰਜ ਮਿੰਟ ਦਾ ਰਸਤਾ। ਅੱਛਾ ਜੀ,
ਇਹ ਤੇ ਆਉਂਦੀ ਹੁੰਦੀ ਸਕੂਟਰੀ ਤੇ ਆਉਂਦੀ ਸੀ ਨਾ ਇਹ, ਤਾਂ ਬਸ ਸੱਤ ਮਿੰਟ ਦਾ।
ਅੱਛਾ, ਇਹ ਡਿੰਪਲ ਭੈਣ ਦੀ ਫੋਟੋ ਫੋਟੋ
ਹਾਂਜੀ, ਡਿੰਪਲ ਦੀ ਫੋਟੋ ਆ।
ਪੁਰਾਣੀ ਹੈ, ਹੁਣ ਪਹਿਚਾਣ ਨੂੰ ਨਹੀਂ ਆਉਂਦੀ।
ਹਾਂ ਹਾਂ ਤਾਂ
ਸੋ ਇੱਥੇ ਮਾਤਾ ਜੀ ਆਪਾਂ ਨੂੰ ਸਾਰੇ ਦਿਖਾ ਰਹੇ ਸੀ, ਦਰਖਤ ਲੱਗੇ ਹੋਏ ਨੇ। ਡਰੈਗਨ ਫਰੂਟ ਦਾ ਬੂਟਾ ਵਾ ਇਹ, ਦੱਸ ਰਹੇ ਸੀਗੇ ਮਾਤਾ ਜੀ, ਕੰਡੇ ਵਾਲਾ। ਤੇ ਸਾਨੂੰ ਐ ਲੱਗਦਾ ਇਹ ਐਲੋਵੀਰਾ ਦਾ ਬੂਟਾ ਵਾ, ਪਰ ਇਹਦੇ ਕੰਡੇ ਲੱਗੇ ਹੋਏ ਆ ਤੇ ਇਹਦੀ ਸ਼ੇਪ ਵੀ ਦੂਜੀ ਆ।
ਪੱਚੀ ਤੀਹ ਪੱਚੀ ਤੋਂ ਜ਼ਿਆਦਾ ਹੀ ਹੋਣੇ।
ਅੱਛਾ, ਇਹਦੇ ਤੇ ਸੋ ਮਾਤਾ ਜੀ ਦੱਸ ਰਹੇ ਨੇ ਵੀ ਇਹ ਕਿਹੜੇ ਕਿਹੜੇ ਬੂਟੇ ਨੇ।
ਹਾਂਜੀ, ਫਿਰ ਇਹ ਤੇ ਚਲੇ ਗਈ ਮੈਂ, ਉੱਧਰ ਚਲੇ ਗਈ, ਫਿਰ ਬੂਟੇ ਸਾਰਾ ਖਰਾਬ ਹੋ ਗਿਆ।
ਹਾਂ, ਅਨਾਰ ਦੇਖੋ, ਨਿੱਕੇ ਜਿਹੇ ਲੱਗੇ ਹੋਏ।
ਅਨਾਰ ਅਨਾਰ ਪੰਜ ਛੇ ਲੱਗੇ, ਹਨੇਰੀ ਆਈ ਨਾ ਉਹਦੇ।
ਆ ਦੇਖੋ ਮੈਂ ਅਨਾਰ ਲੱਗੇ, ਆ ਦੇਖ ਨਿੱਕਾ ਜਿਹਾ ਅਨਾਰ।
ਹਾਂ ਹਾਂ
ਹਾਂ, ਨਿੰਬੂ ਲੱਗਿਆ।
ਆ ਲੱਗਿਆ ਹੋਇਆ ਵਾ ਆਪਣਾ ਨਿੰਬੂ, ਛੋਟਾ ਜਿਹਾ
ਹਾਂ, ਨਿੱਕਾ ਅਨਾਰ। ਆ ਦੇਖ,
ਹਾਂ, ਅਨਾਰ ਲੱਗਾ ਹੋਇਆ ਵਾ।
ਅਨਾਰ ਲੱਗਿਆ ਹੋਇਆ। ਦੇਖ,
ਚੀਕੂ ਲੱਗਦੇ ਹੁੰਦੇ, ਚੀਕੂ ਹੁਣ ਹੈ ਨਹੀਂ।
ਇੰਨੇ ਇੰਨੇ ਚੀਕੂ। ਇਹ ਹਾਂ, ਸੋਲਰ ਲਾਈਟ ਹੈ ਨਾ ਇਹ ਰਾਤੀ ਬਹੁਤ ਜਗਦੀਆਂ
ਸੋਲਰ ਸੋਲਰ ਲਾਈਟ ਹੈ,
ਹਾਂ
ਸੋਲਰ ਲਾਈਟ ਆ ਸਾਰੀ। ਹਾਂ, ਸੋਹਣੇ ਲੱਗਦੇ ਨਾ।
ਸੋਹਣੀਆਂ ਲੱਗਦੀਆਂ, ਸਾਰੇ ਕਿਤੇ ਲਗਾਈਆਂ ਹੋਈਆਂ ਨੇ।
ਹਾਂ,
ਦੇਖੋ, ਆ ਸੋਲਰ
ਇਹੀ
ਬਹੁਤ ਸੋਹਣਾ,
ਲਾਈਟ
ਸ਼ੌਂਕ ਹੈ ਮੇਰੇ ਦਾ।
ਵਧੀਆ ਬਣਾ ਕੇ ਰੱਖਿਆ ਹੈ।
ਮੇਰੇ ਸ਼ੌਂਕ ਇਹੀ,
ਸਾਰੇ ਬੂਟਿਆਂ ਤੇ ਲਾਏ ਹੋਏ ਆ, ਦੇਖੋ।
ਬਹੁਤ
ਮੈਨੂੰ ਤਾਂ ਇਹੀ ਸ਼ੌਂਕ ਆ। ਆਹ ਚਾਬੀ ਆ, ਤੂੰ ਖੋਲ। ਸਾਰਾ ਕੰਮ ਕਰਾਇਆ, ਦੇਖੋ ਭਾਵੇਂ ਆਹ ਦੇਖੋ।
ਸੋ ਆਪਾਂ ਪਹੁੰਚ ਗਏ ਉੱਪਰ ਕੋਠੇ ਤੇ।
ਬਾਕੀ ਦਾ ਅੰਦਰ ਸਾਡੇ
ਹਾਂ,
ਸੋ ਕਿੰਨਾ ਮਾਹੌਲ ਵਧੀਆ ਲੱਗਦਾ ਦੇਖੋ, ਕਾਫੀ ਖੂਬਸੂਰਤ ਜਿਹਾ ਮਾਹੌਲ ਆ ਨਡਾਲੇ, ਜਿੱਥੇ ਆਪਾਂ ਆਏ ਹੋਏ ਆ ਮਾਤਾ ਜੀ ਉਹਨਾਂ ਦੇ ਘਰੇ।
ਬਾਹਰ ਨੂੰ ਗਿਆ ਹੋ ਗਿਆ।
ਇੱਕ ਡਰੈਗਨ ਫਰੂਟ ਦਾ ਬੂਟਾ ਵੀ ਲੱਗਿਆ, ਪਹਿਲੀ ਵਾਰ ਦੇਖਿਆ ਜੀ ਡਰੈਗਨ ਫਰੂਟ।
ਇਹ ਮੈਂ ਆਨਲਾਈਨ ਮੰਗਾਇਆ ਸੀ। ਇਹ ਲਾਲ, ਪੀਲੇ, ਹਰੇ ਆ ਕਹਿੰਦੇ ਆ।
ਅੱਛਾ ਜੀ,
ਹਾਂਜੀ, ਜਿਹੜੇ ਉਹ ਸਾਡੇ ਜਿਹੜੇ ਹੈ ਕਿ ਗੁਲਾਬੀ ਆ ਉਹ।
ਠੀਕ ਹੈ ਜੀ,
ਇਹ ਹੈ ਕਿ ਲਾਲ, ਪੀਲੇ, ਹਰੇ, ਚਿੱਟੇ, ਪਤਾ ਨੀ ਪੰਜ ਛੇ ਤਰ੍ਹਾਂ ਦੇ ਆ ਇਹ ਕਹਿੰਦੇ ਆ।
ਠੀਕ, ਅੱਛਾ ਜੀ।
ਸਭ ਪਤਾ ਨਹੀਂ ਲੱਗਣ ਤੋਂ ਪਤਾ ਲੱਗੇਗਾ
ਲੱਗਣ ਤੋਂ ਬਾਅਦ ਪਤਾ।
ਹੂੰ।
ਹਾਂ
ਕਿੱਦਾਂ ਦੇ ਕਿੱਦਾਂ ਦੇ ਹੁੰਦੇ ਨੇ। ਦੋ ਬੇਟੇ ਮੇਰੇ,
ਹਾਂ,
ਪਿਆਰ ਨਾਲ ਤਾਂ ਕੁਛ
ਠੀਕ ਆ ਨਾ?
ਸਹੀ ਗੱਲ।
ਵੀ ਲੈ ਲਓ, ਸਭ ਕੁਛ ਮਿਲ ਜਾਂਦਾ।
ਹਾਂ ਹਾਂ, ਨਹੀਂ ਸਹੀ।
ਹਾਂ ਆ, ਮੈਨੂੰ ਦੋ ਬੇਟੇ ਮੇਰੇ।
ਉਹਨਾਂ ਨੇ ਹੁਣ ਰੱਖੜੀ ਭੇਜੀ, ਤੁਹਾਨੂੰ ਪਤਾ ਸੀ? ਪਰ
ਦੇਖੀ ਤੁਸੀਂ? ਤੁਹਾਨੂੰ ਦਿਖਾਉਂਦਾ ਥੱਲੇ ਆ ਕੇ। ਉਹਨਾਂ ਨੇ ਮੈਨੂੰ ਆਨਲਾਈਨ ਰੱਖੜੀ ਭੇਜੀ ਸੀਗੀ।
ਆਨਲਾਈਨ ਇਹਨਾਂ ਨੇ ਭੇਜੀ ਉਧਰ ਬਾਹਰੋਂ।
ਅੱਛਾ ਅੱਛਾ, ਦੋਵਾਂ ਨੇ ਭੇਜੀ ਹੈ।
ਹਾਂ, ਦੋਵਾਂ ਨੇ ਭੇਜੀ ਸੀਗੀ।
ਹੂੰ, ਦੋਨਾਂ ਭੈਣਾਂ ਨੇ।
ਆ ਆ ਦੇਖ, ਕੜੀ ਭੇਜੀ ਸੀ ਭੈਣ ਨੇ।
ਕਿਹਨੇ ਭੇਜੀ? ਇਹ ਡਿੰਪਲ ਨੇ?
ਹਾਂ, ਉੱਥੋਂ ਰੱਖੜੀਆਂ ਨਾਲ ਉਹ ਬੰਦਾ ਹੁੰਦਾ ਨਾ, ਮੂੰਹ ਜੇ ਪਾ ਕੇ ਆਉਂਦਾ ਹੁੰਦਾ, ਉਹ ਮਤਲਬ ਟੈਂਡੀ ਬੇਅਰ ਜੇ ਬਣ ਕੇ ਆਉਂਦਾ ਹੁੰਦਾ।
ਹਾਂ, ਅੱਛਾ, ਦੇ। ਹਾਂ, ਟੈਡੀ।
ਉਹ ਉਹ ਮੈਂ ਘਰੇ ਨਹੀਂ ਸੀਗਾ, ਇਹਨਾਂ ਨੂੰ ਫੜਾ ਕੇ ਗਏ ਆ ਘਰੇ ਆ ਕੇ। ਤੇ ਮਤਲਬ ਉਹ ਟੈਂਡੀ ਬੀਅਰ ਆਇਆ ਸੀ ਦੇਣ ਵਾਸਤੇ। ਕਿੰਨਾ ਦੇਖੋ ਹੁਣ ਕਰਦੇ ਆ ਤਕਰੀਬਨ ਬਾਹਰ ਬੈਠ ਕੇ ਵੀ ਫਿਰ ਉਹੀ।
ਮੈਂ ਕਹਿੰਦੀ ਮੈਨੂੰ ਮੂੰਹ ਦੇ
ਉੱਪਰ ਸਾਰਾ ਰਾਉਂਡ ਵਗੈਰਾ ਮਾਤਾ ਜੀ ਨੇ ਆਪਾਂ ਨੂੰ ਘੁਮਾਤਾ ਤੇ ਹੁਣ ਆਪਾਂ ਥੱਲੇ ਆ ਗਏ ਤੇ ਕਾਫੀ ਗੱਲਾਂ ਕੀਤੀਆਂ ਭੈਣ ਉਹਨਾਂ ਬਾਰੇ ਵੀ ਜਦੋਂ ਬਾਹਰੋਂ ਆਏ ਕਿੱਦਾਂ ਸਾਨੂੰ ਸਰਪ੍ਰਾਈਜ਼ ਦਿੱਤਾ, ਉਹ ਵੀ ਆਪਾਂ ਰਿਕਾਰਡ ਕੀਤਾ। ਮਾਤਾ ਜੀ ਉਹਨਾਂ ਨੇ ਦੇਖੋ ਕਿੰਨਾ ਪਿਆਰ ਬਖਸ਼ ਰਹੇ ਨੇ। ਡਾਈਨਿੰਗ ਟੇਬਲ ਤੇ ਹੁਣ ਆਪਾਂ ਪ੍ਰਸ਼ਾਦਾ ਛਕਣਾ। ਇੱਧਰ ਦਹੀਂ ਭੱਲੇ ਤੇ ਮਨਚੂਰੀਅਨ ਤੇ ਇੱਧਰ ਪਨੀਰ ਦੀ ਭੁਰਜੀ,
ਪਨੀਰ ਦੀ ਭੁਰਜੀ, ਰੋਟੀ, ਚੌਲ ਤੇ ਆ ਟਿੱਕਾ, ਚੀਜ਼ ਚਿੱਲੀ ਪਨੀਰ ਟਿੱਕਾ,
ਚਾਵਲ ਤੇ ਇਹ ਦੇਖੋ ਚੀਜ਼ ਚਿੱਲੀ, ਚੀਜ਼ ਚਿੱਲੀ ਤੇ ਉਧਰ ਹੈਗਾ ਚਿੱਟੇ ਛੋਲੇ।
ਚਨੇ, ਛੋਲੇ।
ਵਾਹ ਜੀ ਵਾਹ। ਸਲਾਦ ਦੀ ਕਟਿੰਗ ਵੀ ਕਾਫੀ ਡਿਫਰੈਂਟ ਤਰੀਕੇ ਨਾਲ ਕੱਟਿਆ ਹੋਇਆ, ਬਹੁਤ ਖੂਬਸੂਰਤ ਲੱਗ ਰਿਹਾ।
ਆ ਦੇਖੋ,
ਕਰ ਲਿਆ ਆਪਾਂ ਪ੍ਰਸ਼ਾਦਾ।
ਭੈਣਾਂ ਨੇ ਬਹੁਤ ਸੇਵਾ ਕੀਤੀ ਹੈ, ਬਹੁਤ ਮਿਹਨਤ।
ਇੱਕ ਹੋਰ ਕੋਲ ਹੈ।
ਕੀ ਆ ਆਏ ਉਹ ਨਹੀਂ ਆ ਕੰਮ ਕਰੋ, ਥੋੜਾ ਕੀ ਚੱਕਰ।
ਨਹੀਂ, ਤੁਸੀਂ ਇੱਕ ਹੀ ਦੇ ਦਿਓ ਜੀ।
ਇੱਕ ਜੀ ਏਦਾਂ ਨਾ ਕਰੋ ਮਾਤਾ ਜੀ।
ਸੋ ਭੈਣ ਲਈ ਸੰਧਾਰਾ ਲੈ ਕੇ ਆਏ ਸੀਗੇ ਤੇ ਹੁਣ ਸਾਡੀ ਪਹਿਲਾਂ ਪਲੈਨਿੰਗ ਸੀਗੀ ਵੀ ਆਪਾਂ ਭੈਣ ਕੋਲ ਜਾ ਕੇ ਆਉਣਾ ਉੱਧਰ ਸਹੁਰਿਆਂ ਦੇ, ਤੇ ਅਸੀਂ ਲੇਟ ਹੋ ਰਹੇ ਹਾਂ ਤੇ ਡਿਊਟੀ ਮਾਤਾ ਜੀ ਦੀ ਲਾਤੀ ਆਪਾਂ। ਬਹੁਤ ਵਧੀਆ ਇਹਨਾਂ ਮਾਤਾ ਜੀ ਇਹਨਾਂ ਨੇ ਇੱਜ਼ਤ ਮਾਣ ਕੀਤਾ ਆਪਣਾ ਤੇ ਖਾਣਾ ਬਹੁਤ ਵਧੀਆ ਬਣਾਇਆ ਤੇ ਸਾਨੂੰ ਪਸੰਦ ਆਇਆ।
ਸਾਰਾ ਸਾਰਾ ਕੁਝ ਬਹੁਤ ਵਧੀਆ ਕੀਤਾ। ਹੁਣ ਪਲਾਨ ਸੀਗਾ ਦੀਦੀ ਕੋਲ ਜਾਣ ਦਾ, ਪਰ ਇਹ ਮਤਲਬ ਇਹਨਾਂ ਨੇ ਇੰਨਾ ਪਿਆਰ ਦਿੱਤਾ ਕਿ ਜਾਣ ਦਾ ਮੌਕਾ ਹੀ ਨਹੀਂ ਮਿਲਿਆ ਗੱਲ ਇਹ।
ਇਹਨਾਂ ਦਾ ਧੰਨਵਾਦ, ਕਿਉਂਕਿ ਅਸੀਂ ਲੇਟ ਹੋ ਗਏ ਹੁਣ ਅਸੀਂ। ਸੋ ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਨੂੰ, ਰਵਾਨਾ ਹੋ ਰਹੇ ਹਾਂ। ਟਾਈਮ ਕਾਫੀ ਹੋ ਚੁੱਕਿਆ ਵਾ।
ਸਹੀ ਸਹੀ ਆ, ਬਹੁਤ ਸੇਵਾ ਕੀਤੀ ਨਾ, ਇੰਨੀ ਸੇਵਾ ਕੀਤੀ ਬਹੁਤ। ਹਾਂ, ਸਹੀ ਗੱਲ।
ਆਏ ਪਰ ਇਧਰੋਂ ਫੇਰ ਨਹੀਂ ਆਉ ਵੀ ਇਧਰੋਂ ਇਧਰੋਂ ਉਧਰੋਂ ਕਿੰਨਾ ਦੂਰ ਪੈ ਜਾਣਾ ਇਹਨਾਂ ਨੂੰ ਫੇਰ।
ਬੈਕ ਤੋਂ ਹੀ ਜਾਂਦੇ, ਬੈਕ ਤੋਂ।
ਤੁਸੀਂ ਉੱਧਰ ਜਾਓ।
ਠੀਕ ਹੈ, ਠੀਕ ਆ ਭੈਣੇ।
ਠੀਕ ਹੈ, ਠੀਕ ਹੈ, ਠੀਕ।
ਆਇਓ ਜ਼ਰੂਰ, ਮਾਰੋ ਗੇੜਾ।
ਜ਼ਰੂਰ ਜ਼ਰੂਰ ਜ਼ਰੂਰ।
ਹਾਂਜੀ।
ਚਲੋ।